NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਤਾਂ ਅਸੀਂ ਧੰਨਵਾਦ ਹੀ ਕਰਨਾ ਚਾਹੁੰਦੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਨੌਜਵਾਨ ਸਰਪੰਚ ਨਿਸ਼ਾਨ ਵੀਰ ਜੀ ਨੂੰ ਹਲਕਾ ਕੋਆਰਡੀਨੇਟਰ ਲਾ ਕੇ ਨੌਜਵਾਨਾਂ ਦੇ ਵਿੱਚ ਇੱਕ ਜਾਨ ਪਾਈ ਆ। ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ।
ਨਿਸ਼ਾਨਬੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਹਲਕੇ ਦੇ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੇਰੀ ਇਮਾਨਦਾਰੀ ਦੀ ਰਿਪੋਰਟ ਦਿੱਤੀ। ਉਹਨਾਂ ਨੇ ਮੈਨੂੰ ਹਲਕੇ ਦਾ ਯੂਥ ਦਾ ਕੋਆਰਡੀਨੇਟਰ ਲਾਇਆ। ਮੈਂ ਬਹੁਤ ਬਹੁਤ ਪਹਿਲਾਂ ਤਾਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਸਾਡੇ ਦੁਆਬੇ ਦੇ ਇੰਚਾਰਜ ਯੂਥ ਦੇ ਰੋਬੀ ਕੰਗ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਮੈਂ ਯੂਥ ਨੂੰ ਇਹੀ ਸੇਧ ਦਿੰਦਾ ਕਿ ਆਪਾਂ ਇੱਕ ਚੰਗੀ ਰਾਜਨੀਤੀ, ਇੱਕ ਜੋ ਮਾਨ ਸਾਹਿਬ ਨੇ ਇਮਾਨਦਾਰੀ ਦਾ ਮਾਡਲ ਸਾਜਿਆ ਆ, ਉਸ ਮਾਡਲ ਨੂੰ ਆਪਾਂ ਯੂਥ ਦੇ ਲੈਵਲ ਨਾਲ ਹੋਰ ਸਟਰੋਂਗ ਕਰਾਂਗੇ। ਅਤੇ ਬਾਕੀ ਪ੍ਰਧਾਨ ਜੀ ਨੇ ਮੇਰੀ ਰਾਜਨੀਤਿਕ ਸਫ਼ਰ 'ਚ ਬਹੁਤ ਮਦਦ ਕੀਤੀ ਹੈ, ਮੋਢੇ ਨਾਲ ਮੋਢਾ ਜੋੜ ਕੇ ਸਰਪੰਚੀ 'ਚ ਮੇਰੀ ਮਦਦ ਕੀਤੀ ਹੈ। ਮੈਂ ਜੋ ਜੋ ਪ੍ਰਧਾਨ ਜੀ ਨੂੰ ਕੰਮ ਕਹਿੰਦਾ ਰਿਹਾ, ਉਹ ਕੰਮ ਮੇਰੇ ਤਨ ਮਨ ਦੇ ਨਾਲ ਨਿਭਾਉਂਦੇ ਰਹੇ ਨੇ। ਜਿੱਥੇ ਹਲਕੇ ਦਾ ਵਿਕਾਸ, ਪਿੰਡ ਦਾ ਵਿਕਾਸ, ਕਿਤੇ ਵੀ ਮੈਨੂੰ ਪਰੇਸ਼ਾਨੀ ਨਹੀਂ ਆਈ।
ਅੱਗੇ ਪਾਰਟੀ ਲਈ ਸੇਵਾਵਾਂ ਕਿਸ ਤਰ੍ਹਾਂ ਰਹਿਣਗੀਆਂ ਤੁਹਾਡੀਆਂ?
ਦੇਖੋ ਜੀ, ਜਿੱਥੇ ਪਾਰਟੀ ਡਿਊਟੀ ਲਾਊਗੀ, ਜਿੱਥੇ ਪ੍ਰਧਾਨ ਜੀ ਕਹਿਣਗੇ, ਅਸੀਂ ਉੱਥੇ ਸੇਵਾ ਕਰਾਂਗੇ ਤਨ ਮਨ ਦੇ ਨਾਲ। ਅਤੇ ਪਾਰਟੀ ਦੇ ਚੰਗੇ ਕੰਮ ਨੇ, ਯੂਥ ਨੂੰ ਪ੍ਰਮੋਟ ਕੀਤਾ ਜੀ। ਹੁਣ ਤੁਸੀਂ ਇਹ ਦੇਖੋ, ਪਹਿਲਾਂ ਕਦੇ ਵੀ ਯੂਥ ਕਲੱਬ ਨਹੀਂ ਬਣੇ ਸੀ, ਹੁਣ ਪਾਰਟੀ ਨੇ ਹਰੇਕ ਹਲਕੇ, ਹਰੇਕ ਪਿੰਡਾਂ 'ਚ ਯੂਥ ਕਲੱਬ ਬਣਾਏ ਨੇ ਕਿ ਜਿਹੜਾ ਯੂਥ ਗਰੋ ਹੋ ਸਕੇ। ਸਾਡੇ ਯੂਥ ਨੂੰ ਲੋੜ ਹੈ ਗਰੋ ਦੀ। ਸਾਡੇ ਯੂਥ ਨੂੰ ਬਹੁਤ ਲੋੜ ਹੈ ਚੰਗੇ ਗਰਾਊਂਡਾਂ ਦੀ, ਜੋ ਹੁਣ ਸਾਡੇ ਹਲਕੇ ਨੂੰ 30 ਗਰਾਊਂਡਾਂ ਮਿਲੀਆਂ। ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ ਕਿ ਸਾਡੇ ਹਲਕੇ ਦੀਆਂ ਸਾਨੂੰ ਇੰਨੀਆਂ ਇੰਨੀਆਂ ਗਰਾਊਂਡਾਂ ਚਾਹੀਦੀਆਂ। ਚਲੋ ਹੁਣ 30 ਗਰਾਊਂਡਾਂ ਪਾਸ ਕਰਾਈਆਂ, ਉਸ ਤੋਂ ਬਾਅਦ ਜਦੋਂ ਉਹ ਬਣ ਗਈਆਂ, ਉਸ ਤੋਂ ਬਾਅਦ ਅਗਲੀਆਂ ਫਿਰ 30 ਆਉਣਗੀਆਂ, ਮਤਲਬ ਜਿੰਨੇ ਵੀ ਸਾਡੇ ਪਿੰਡ ਨੇ ਉਹ 4 ਜਾਂ 3 ਸ਼ਿਫਟਾਂ 'ਚ ਪੂਰੇ ਹੋ ਜਾਣਗੇ।
ਨਿਸ਼ਾਨਬੀਰ ਜੀ, ਜਿਹੜਾ ਯੂਥ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਉੱਪਰ ਚੱਕਿਆ, ਲੇਕਿਨ ਸਾਡਾ ਯੂਥ ਜਿਹੜਾ ਉਹ ਨਸ਼ਿਆਂ ਵਿੱਚ ਵੀ ਬਹੁਤ ਡੁੱਬਿਆ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ ਜੀ, ਨਸ਼ਿਆਂ ਵਿੱਚ ਸਾਡੇ SSP doctor Mehtab Singh, ਸਾਡੇ SHO Ashok Kumar, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਬੱਲੂ ਜੀ ਨੇ ਬਹੁਤ, ਪ੍ਰਧਾਨ ਜੀ ਨੇ ਸਾਡੇ ਨੇ ਬਹੁਤ ਮਿਹਨਤ ਕੀਤੀ ਆ। ਨਵੇਂ ਸ਼ਹਿਰ 'ਚ 100 ਚੋਂ 90% ਜਿਹੜੇ ਨਸ਼ੇ ਭਾਜੀ ਖਤਮ ਹੋ ਚੁੱਕੇ।
ਇਹ ਗੱਲ ਦਾ ਆਪਾਂ ਨੂੰ ਸਭ ਨੂੰ ਪਤਾ ਆ, ਜਿਹੜਾ ਗੜ੍ਹ ਸੀਗਾ ਉਹ ਵੀ ਖਤਮ ਹੋ ਚੁੱਕਿਆ ਅਤੇ ਯੂਥ ਆਪਣਾ ਸਹੀ ਰਾਹ 'ਤੇ ਚੱਲ ਪਿਆ।
ਅੱਛਾ, ਇੱਕ ਹੋਰ ਦੱਸਿਓ, ਜਿਵੇਂ ਹੁਣ ਹੜ੍ਹ ਆਏ ਸੀ ਪ੍ਰਧਾਨ ਜੀ, ਤੁਸੀਂ ਵੀ ਬੜੀ ਹੈਲਪ ਕੀਤੀ, ਜਾਂਦੇ ਰਹੇ ਸਾਈਡਾਂ 'ਤੇ। ਹੁਣ ਜਿਵੇਂ ਕਿ ਹੜ੍ਹ ਘੱਟ ਗਈ, ਸਥਿਤੀ ਹੋ ਗਈ, ਹੁਣ ਉਹਨਾਂ ਵਾਸਤੇ ਅੱਗੇ ਕੀ ਕਰ ਰਹੀ ਹੈ ਸਰਕਾਰ, ਜਿਨ੍ਹਾਂ ਦਾ ਉਜਾੜਾ ਹੋ ਗਿਆ ਜਾਂ ਜਿਨ੍ਹਾਂ ਦੇ ਫਸਲਾਂ ਰੁੜ ਗਈਆਂ, ਮਕਾਨ ਡਿੱਗ ਪਏ, ਉਹਦੇ ਬਾਰੇ ਵੀ ਦੋ ਗੱਲਾਂ ਕਹਿ ਦਿਓ।
ਮੈਂ ਕਿਹਾ ਜੀ, ਪਟਵਾਰੀ ਹਰ ਪਿੰਡ ਦੇ ਵਿੱਚ ਸਰਵੇ ਕਰਨ ਲੱਗ ਪਏ ਆ, ਜਾ ਰਹੇ ਆ। ਜਿੱਦਾਂ ਦੀ ਰਿਪੋਰਟ ਉਹ ਦਊਗੇ ਆ ਕੇ ਸਰਕਾਰੀ, ਕੋਈ ਪੋਲੀਟੀਕਲ ਨਹੀਂ ਉਹਦੇ ਵਿੱਚ, ਕੋਈ ਇੱਦਾਂ ਦੀ ਗੱਲ ਨਹੀਂ ਕਿ ਜੀ ਇਹ ਫਲਾਨੇ ਦਾ ਪਾਰਟੀ ਦਾ ਘਰ ਆ, ਫਲਾਨੇ ਦਾ। ਜਿਹਦਾ ਨੁਕਸਾਨ ਹੋਇਆ ਉਹਦਾ ਨੁਕਸਾਨ ਦੀ ਭਰਪਾਈ ਕਰਵਾਵਾਂਗੇ। ਜਾ ਰਹੇ ਆ ਪਿੰਡਾਂ 'ਚ ਸਰਵੇ ਹੋ ਰਹੇ ਆ।
ਕਿੰਨੀ ਕੁ ਦੇਰ ਲੱਗੇਗੀ ਪ੍ਰਧਾਨ ਜੀ ਇਹਦੇ ਵਿੱਚ?
ਮੇਰਾ ਖਿਆਲ ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨਾ, ਤਾਂ ਫਿਰ ਤਾਂ ਜਲਦੀ ਹੋ ਜਾਊ।
ਮਤਲਬ ਜਿਹੜੇ ਹੜ੍ਹ ਪੀੜਤ ਆ ਜਾਂ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਦੀਵਾਲੀ ਦਾ ਕੋਈ ਜੀ ਠੀਕ।
ਬਹੁਤ ਜਲਦੀ, ਬਹੁਤ ਜਲਦੀ।
ਉੱਥੇ।
ਠੀਕ।
ਕੁਛ ਹੋਰ?
ਇੱਕ ਬੰਦ ਹੋ ਗਿਆ।
ਇੱਕ ਮਿੰਟ।
ਦੇਖਣਾ, ਮੈਂ ਯੂਥ ਨੂੰ ਇਹੀ ਪ੍ਰਮੋਟ ਕਰੂੰਗਾ ਕਿ ਆਪਾਂ ਯੂਥ ਦੀ ਰਾਜਨੀਤੀ ਕਰੀਏ, ਆਪਾਂ ਯੂਥ ਸਟਰੋਂਗ ਕਰੀਏ। ਜੇ ਯੂਥ ਸਟਰੋਂਗ ਹੋਊਗਾ ਤਾਂ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ। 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 ਮੁਲਾਜ਼ਮ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ।
ਹਾਂਜੀ, ਅੱਜ ਤਕਰੀਬਨ ਦੂਜਾ ਦਿਨ ਆ ਸਾਡੀ ਸਟ੍ਰਾਈਕ ਨੂੰ, ਜੋ ਕਿ ਇਸ ਮਸਲੇ 'ਚ ਕੱਲ੍ਹ ਸਾਡੀ ਲੁਧਿਆਣੇ ਮੀਟਿੰਗ ਹੋਈ ਸੀਗੀ। ਉਹ ਜੋ ਸਾਨੂੰ ਪਤਾ ਲੱਗਿਆ ਸਰਕਾਰ ਦੀਆਂ ਨਲਾਇਕੀਆਂ ਬਾਰੇ ਕਿ ਜਿਹੜਾ ਸਾਡਾ ਲੋਕਲ ਬੋਡੀ ਦਾ ਮਹਿਕਮਾ ਸਾਰਾ ਦਾ ਸਾਰਾ ਹੀ ਇਹਨਾਂ ਨੇ ਕੰਟਰੈਕਟ 'ਤੇ ਦੇ ਦਿੱਤਾ। ਔਰ ਸ਼ੁੱਕਰਵਾਰ ਜਿੰਨੇ ਸਾਡੇ ਅਫਸਰ ਸਾਹਿਬਾਨ ਆ ਜਾ ਕੇ ਸਾਈਨ ਵੀ ਸਹਿਮਤੀ ਵੀ ਜਤਾਇਆ ਆ। ਔਰ ਤੁਸੀਂ ਇਹ ਦੇਖੋ, ਅਸੀਂ ਤਾਂ ਭਈਆਂ ਨੂੰ ਨਠਾਨੇ ਪਏ ਪੰਜਾਬ 'ਚੋਂ, ਇਹਨਾਂ ਨੇ ਲਿਆ ਕੇ ਮਹਿਕਮੇ 'ਚ ਵੀ ਭਈਏ ਬਿਠਾਉਣ ਲੱਗੇ ਹੋਏ ਸਾਡੇ ਸਿਰ 'ਤੇ। ਇਹ ਹੱਲੇ ਕਹਿੰਦੇ ਸੀ ਤੁਹਾਡੀ ਆਪਣੀ ਸਰਕਾਰ ਆ। ਹੋਰ ਪੁੱਛੋ ਜੀ।
ਤੇ ਤੁਹਾਡੀਆਂ ਮੰਗਾਂ ਕੀ ਕੀ ਹੈਗੀਆਂ ਜੀ?
ਮੰਗਾਂ ਸਾਡੀਆਂ ਉਹੀ ਪੁਰਾਣੀਆਂ ਵਾ, ਕੱਚੇ ਬੰਦੇ ਪੱਕੇ ਕਰੋ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ। ਇੱਕ ਆਹ 31ਵੀਂ ਮੰਗ ਸਾਡੀ ਇਹ ਆ, ਜਿਹੜਾ ਇਹਨਾਂ ਨੇ ਟੈਂਡਰ ਲਾਇਆ ਪੂਰੇ ਪੰਜਾਬ ਦਾ, ਇਹਨੂੰ ਪਹਿਲ ਦੇ ਆਧਾਰ 'ਤੇ ਰੱਦ ਕਰੋ।
ਠੀਕ ਹੈ, ਹਾਂਜੀ।
ਅੱਜ ਪਰਦੇਸੀ ਜੀ, ਅੱਜ 2 ਦਿਨ ਹੋ ਗਏ ਸਾਨੂੰ, ਅਸੀਂ ਆਲ ਦੁਆਲੇ ਵੀ ਘੁੰਮਦੇ ਪਏ ਆ। ਜਿੱਥੇ ਕਿਤੇ ਨਹੀਂ ਹੜਤਾਲ ਹੈਗੀ ਆ, ਉੱਥੇ ਅਸੀਂ ਕਰਾਉਂਦੇ ਹਾਂ। ਬਲਾਚੌਰ ਵੀ ਹੋ ਗਈ ਆ, ਰੌਂ ਵੀ ਅੱਜ ਚੱਲੇ ਆ ਜੀ, ਰੌਂ ਵੀ ਹੋ ਗਈ ਆ, ਹੋ ਗਈ। ਹੌਲੀ ਹੌਲੀ ਸਾਰੀਆਂ ਕਮੇਟੀਆਂ ਬੰਦ ਹੋ ਰਹੀਆਂ ਜੀ, ਜਿੱਦਾਂ ਜਿੱਦਾਂ ਹਰ ਇੱਕ ਨੂੰ ਇਸ ਕਾਲੇ ਕਾਨੂੰਨਾਂ ਦਾ ਪਤਾ ਲੱਗੀ ਜਾਂਦਾ। ਸੋ ਇਹ ਜਿਹੜੇ ਕਾਲੇ ਕਾਨੂੰਨ ਆ, ਜਿੱਦਾਂ ਰੇਲਵੇ ਠੇਕੇ ਤੇ ਦੇ ਦਿੱਤਾ, ਰੋਡਵੇਜ਼ ਠੇਕੇ ਤੇ ਦੇ ਦਿੱਤਾ, ਠੇਕੇਦਾਰੀ ਸਿਸਟਮ ਸਾਰਾ ਇੱਦਾਂ ਹੀ ਕਰਨ ਲੱਗੇ ਆ। ਤੇ ਤਾਂ ਕਿ ਮੁਲਾਜ਼ਮ ਮਾਰੂ ਨੀਤੀ ਆ ਕਿ ਕਦੀ ਗਾਂਹ ਵਾਸਤੇ ਕੋਈ ਮੁਲਾਜ਼ਮ ਪੱਕਾ ਹੋ ਹੀ ਨਾ ਸਕੇ। ਜਿਹੜੇ ਪੱਕੇ ਹੈਗੇ ਆ, ਇਹੀ ਰਿਟਾਇਰ ਕਰਨੇ ਆ। ਇਹ ਵੀ ਬੜੀ ਔਖੇ ਹੋਣੇ ਆ ਕਿ ਇਹਨਾਂ ਨੂੰ ਜਦੋਂ ਸਰਕਾਰ ਨਾਲ ਜਿਹੜਾ ਟੈਂਡਰ ਲਾਇਆ, ਇਹ ਸਾਰੀ ਜੋ ਵੀ ਕਲੈਕਸ਼ਨ ਵੀ ਉਹਨਾਂ ਨੇ ਕਰਨੀ ਆ, ਪਾਣੀ, ਸੀਵਰੇਜ ਸਭ ਕੁਝ ਉਹ ਲਿਜਾ ਰਹੀ ਆ ਜੀ। ਔਰ ਸਾਨੂੰ ਉਲਟ ਕਮੇਟੀ ਨੂੰ, ਸਾਡੀ ਕਮੇਟੀ ਨਵਾਂਸ਼ਹਿਰ ਕੱਲੀ ਕਮੇਟੀ ਨੂੰ 2 ਕਰੋੜ ਰੁਪਈਆ ਸਾਲ ਦਾ ਦੇਣਾ ਉਹਨਾਂ ਨੂੰ, ਉਲਟ ਕੰਪਨੀ ਨੂੰ ਦੇਣਾ ਆ। ਤੇ ਇਹ ਜਿਹੜੀ ਕੋਈ ਮੁਲਾਜ਼ਮ ਆ, ਜਿਹੜੇ ਕੱਚੇ ਮੁਲਾਜ਼ਮ ਇਹਨਾਂ ਨਾਲ ਕੰਮ ਕਰਦੇ, ਮਿਹਨਤ ਕਰਦੇ, ਜਿਹੜਾ ਕਿ ਇੱਕ ਆਸ ਤੇ ਲੱਗੇ ਹੁੰਦੇ ਆ ਵੀ ਅੱਜ ਨਹੀਂ ਸਾਲ, 2 ਸਾਲ ਨੂੰ, 5 ਸਾਲ ਤੱਕ ਕਦੀ ਪੱਕੇ ਹੋ ਜਾਣਾ, ਉਹ ਖਤਮ ਹੋ ਗਈ ਉਹਨਾਂ ਦੀ ਆਸ। ਉਹ ਜਾਂ ਲੱਗੇ ਜਾਂ ਨਹੀਂ ਲੱਗੇ, ਬਸ ਉਹ ਇਦਾਂ ਹੀ ਉਹੀ 10,000 ਤੇ ਰਹਿ ਜਾਂਦੇ। ਸਾਡੀ ਆਪਣੀ ਸਰਕਾਰ ਆ, ਅਜੇ ਸਾਡੀ ਮੰਗ ਤਾਂ ਕੋਈ ਕਿਆ ਹੀ ਪੂਰੀ ਕਰਨੀ ਸੀ, ਉਲਟ ਸਾਡੇ ਤੇ ਹੋਰ ਕਾਲੇ ਕਾਨੂੰਨ ਇਦਾਂ ਦੇ ਲਾ ਦਿੱਤੇ ਆ। ਇਹਨੂੰ ਭਗਵੰਤ ਮਾਨ ਨੂੰ, ਇਹਨੂੰ ਪਤਾ ਨਹੀਂ ਹੈਗਾ, ਕੇਜਰੀਵਾਲ ਨੂੰ, ਵੀ ਜੋ ਪਹਿਲਾਂ ਤਾਂ ਇਹਨਾਂ ਨੇ ਕਿਸਾਨ ਆਪਣੇ ਵਿਰੋਧੀ ਕੀਤੇ ਹੋਏ ਆ, ਹੁਣ ਇਹਨਾਂ ਨੇ ਵਾਲਮੀਕੀ ਸਮਾਜ ਕਮੇਟੀਆਂ ਦੇ ਵਿੱਚ ਜਿੰਨੇ ਇੰਪਲਾਈਜ਼ ਆ, ਸਾਰੇ ਆਪਣੇ ਖਿਲਾਫ ਕਰ ਲਏ। ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ। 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 ਮੁਰਦਾਬਾਦ! ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ। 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 ਮੁਲਾਜ਼ਮ ਵਿਰੋਧੀ ਘੇਰਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।